ਵੀ ਜਦੋਂ ਕਾਕੇ ਨਾਲ ਗੱਲ ਕੀਤੀ ਅਸੀਂ ਕਿ ਬਈ ਵੀ ਆਪਣੇ ਉਹ ਦੋ ਗਾਣੇ ਸੀਗੇ, ਵੀ ਆਪਾਂ ਕਦੋਂ ਕਰੀਏ ਪਲਾਨ, ਤੇ ਮੇਰੇ ਨਾਲ ਹੀ ਗੱਲ ਹੋ ਰਹੀ ਸੀ, ਕਹਿੰਦਾ ਵੀਰੇ ਵੀ ਆਪਣੇ ਤਾਂ ਉਹ ਸੇਲ ਹੋ ਗਏ ਗਾਣੇ।
ਹੂੰ
ਤੇ ਮੈਂ ਕਿਹਾ ਚਲੋ ਵਧੀਆ ਗੱਲ ਆ, ਤੇ ਕਹਿੰਦਾ ਵੀ ਆਪਾਂ ਹੋਰ ਕਰ ਲਾਂਗੇ। ਮੈਂ ਕਿਹਾ ਠੀਕ ਆ।
ਹੂੰ
ਹੁਣ ਉਹੀ ਚੀਜ਼ ਉੱਥੇ ਲਾਲਚ ਹੀ ਸੀ ਆਰਟਿਸਟ ਦਾ, ਚੋ ਉਦੋਂ ਨਹੀਂ ਚੱਲਿਆ। ਜੇ ਇਹਦੇ ਵਿੱਚ ਐਡੀ ਕਲਾ ਸੀਗੀ ਜਾਂ ਇਕੱਲੇ ਪੈਸੇ ਤੋਂ ਬਿਨਾਂ ਇਹਨੇ ਸਟੇਬਲ ਹੋਣਾ ਸੀਗਾ, ਤੇ ਉਹ ਗਾਣੇ ਕਿਉਂ ਨਹੀਂ ਚੱਲੇ ਉਦੋਂ? ਆਡੀਓ ਹੀ ਚੱਲ ਜਾਣੇ ਚਾਹੀਦੇ ਸੀਗੇ।
ਜੇ ਐਡੇ ਵੱਡੇ ਵੱਡੇ ਕਲਾਕਾਰ ਤੰਗ ਪਰੇਸ਼ਾਨ ਨੇ ਤਾਂ ਆਉਣ ਵਾਲੇ ਜਿਹੜੇ ਨੌਜਵਾਨ ਸਾਡੇ ਕਲਾਕਾਰ ਬਣਨਾ ਚਾਹੁੰਦੇ ਆ, ਉਹਨਾਂ ਦਾ ਫਿਰ ਕੀ ਹਾਲ ਹੋਵੇਗਾ?
ਹੁਣ ਇਹ ਅੱਜ ਪਿੱਟ ਰਿਹਾ ਸੀਗਾ ਕਿ ਮੇਰਾ ਫਲਾਨਾ ਗਾਣਾ ਨਹੀਂ ਚੱਲਿਆ।
ਹੂੰ ਬਿਲਕੁਲ।
ਤੇ ਹੁਣ ਤੁਹਾਡੇ ਮਨ 'ਚ ਠੱਗੀ ਹੋਵੇ, ਤੁਹਾਡੇ ਚੋਰੀ ਹੋਵੇ, ਤੇ ਤੁਸੀਂ ਵੀ ਕਿਸੇ ਗੱਲਾਂ ਤੋਂ ਭੱਜੋ ਕਮਿਟਮੈਂਟ ਦੇ ਕੇ ਆ, ਉਹ ਕਿਸੇ ਨਾ ਕਿਸੇ ਦਿਨ ਤਾਂ ਸਟਾਪ ਹੋਣੀਆਂ ਨੇ।
ਲੋਕ ਤੁਹਾਡੀ ਗੱਲਾਂ ਤੇ ਯਕੀਨ ਕਰਨਗੇ ਜਾਂ ਫਿਰ ਇਹੀ ਕਹਿ ਦੇਣਗੇ ਹੁਣ ਇੱਕ ਹੋਰ ਆ ਗਿਆ ਵਗਦੀ ਗੰਗਾ 'ਚ ਹੱਥ ਧੋਣ? ਇਹ ਬੌਂਡ ਦੇ ਵਿੱਚ ਗੱਲਾਂ ਲਿਖੀਆਂ ਹੁੰਦੀਆਂ ਕਿ ਤੇਰੇ ਕੱਪੜਾ, ਰੋਟੀ, ਪਾਣੀ, ਖਾਣਾ ਪੀਣਾ ਅਸੀਂ ਕਰਾਂਗੇ ਜਾਂ ਫਿਰ ਤੂੰ ਕਰੇਂਗੇ ਆਪਣੇ ਹਿੱਸੇ 'ਚੋਂ?
ਕਿ ਚਾਲੀ ਸੱਠ ਜਾਂ ਪੰਜਾਹ ਪੰਜਾਹ ਕੰਪਨੀ ਨਾਲ ਤੁਹਾਡਾ ਹੈਗਾ ਵਾ, ਵੀ ਜੋ ਤੁਹਾਨੂੰ ਆਊਗਾ ਸ਼ੋਆਂ ਤੋਂ ਜਾਂ ਡਿਜੀਟਲ ਤੋਂ ਤੁਹਾਨੂੰ ਇੰਨੇ ਪਰਸੈਂਟ ਮਿਲ ਜੂਗਾ।
ਹੂੰ
ਕੁਛ ਚਲੋ ਚੀਜ਼ਾਂ ਵੀ ਹੈਗੀਆਂ ਨੇ, ਜਦੋਂ ਆਰਟਿਸਟ ਕਿਸੇ ਹੋਰ ਨਾਲ ਬੈਠਣ ਉੱਠਣ ਲੱਗਦਾ ਵਾ ਤਾਂ ਉਹਨਾਂ ਦੇ ਗੁਣ ਗਾਉਣ ਲੱਗ ਜਾਂਦਾ ਕਿ ਤੂੰ ਸਾਡੇ ਨਾਲ ਜਾ, ਤੈਨੂੰ ਅਸੀਂ ਫੋਰਚੂਨਰ ਲੈ ਦਿੰਨੇ ਆ, ਤੂੰ ਸਾਡੇ ਨਾਲ ਜਾ, ਅਸੀਂ ਤੈਨੂੰ ਫਲੈਟ ਲੈ ਦਿੰਨੇ ਆ।
ਹੂੰ
ਤੇ ਉਹ ਚੀਜ਼ਾਂ ਕਰਕੇ ਪ੍ਰਮੋਟਰ ਕਰਦੇ ਆ ਕਿ ਵੀ ਸਾਡੇ ਨਾਲ ਹੀ ਬੰਦਾ ਰਵੇ, ਵੀ ਇਹਦਾ ਕੋਈ ਦਿਮਾਗ ਨਾ ਖਰਾਬ ਕਰੇ।
ਹੂੰ।